ਨਹੀਂ ਪਰਾਂ ਹੁੰਦੇ ਜੀ। ਉਹ ਝੰਡੇ ਲਿਆਓ। ਜਿੰਦਾਬਾਦ ਜਿੰਦਾਬਾਦ। ਆ ਦੇਖੋ ਡੀਐਸਪੀ ਸਾਹਿਬ, ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਪੈ ਜਾਓ, ਜਿੰਦਾਬਾਦ। ਲੋਕ ਏਕਤਾ ਪੈ ਜਾਓ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਸੰਗਰੂਰ ਦੇ ਲੱਡੀ ਪਿੰਡ ਵਿੱਚ ਖੇਤਾਂ ਵਿੱਚ ਲੱਗੀ ਪਰਾਲੀ ਦੀ ਅੱਗ ਨੂੰ ਰੋਕਣ ਪਹੁੰਚੀ ਪੁਲਿਸ ਟੀਮ ਨਾਲ ਸਥਿਤੀ ਤਣਾਅਪੂਰਨ ਬਣ ਗਈ, ਜਿੱਥੇ ਡੀਐਸਪੀ ਸੁਖਦੇਵ ਸਿੰਘ ਨੇ ਕਿਸਾਨਾਂ ਦੇ ਦੋ ਪਹੀਆ ਵਾਹਨ ਖੇਤਾਂ ਵਿੱਚ ਸੁੱਟ ਦਿੱਤੇ, ਜਿਸ ਤੋਂ ਬਾਅਦ ਕਿਸਾਨਾਂ ਨੇ ਡੀਐਸਪੀ ਅਤੇ ਪੁਲਿਸ ਟੀਮ ਨੂੰ ਘੇਰ ਲਿਆ ਤੇ ਪੁਲਿਸ ਦੀ ਗੱਡੀ ਅੱਗੇ ਲੰਮੇ ਪੈ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਕਿਹਾ ਕਿ ਪਰਾਲੀ ਨੂੰ ਅੱਗ ਲਗਾਉਣਾ ਉਹਨਾਂ ਦੀ ਮਜਬੂਰੀ ਹੈ। ਉਹਨਾਂ ਆਰੋਪ ਲਗਾਇਆ ਕਿ ਪੁਲਿਸ ਕਿਸਾਨਾਂ ਨੂੰ ਜ਼ਬਰਦਸਤੀ ਖੇਤਾਂ 'ਚੋਂ ਗ੍ਰਿਫਤਾਰ ਕਰ ਰਹੀ ਹੈ। ਉਧਰ ਪੁਲਿਸ ਅਧਿਕਾਰੀ ਕਿਸਾਨਾਂ ਨੂੰ ਰਾਹ ਨਾ ਰੋਕਣ ਦੀ ਅਪੀਲ ਕਰਦੇ ਹੋਏ ਨਜ਼ਰ ਆਏ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਪਾਸੇ ਕਰੋ ਇਹਨਾਂ ਨੂੰ।
ਨਹੀਂ ਨਹੀਂ ਪਰਾਂ ਹੁੰਦੇ ਜੀ।
ਪਾਸੇ ਨਾ ਕੀ ਤੇਰਾ?
ਉਹ ਝੰਡੇ ਲਿਆਓ। ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ। ਪਾਸੇ ਕਰ ਪਾਸੇ ਕਰ ਲਓ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਪਾਸੇ ਕਰ ਲਓ ਮੈਂ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ, ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ ਡੀਐਸਪੀ ਸਾਹਿਬ, ਦੇਖੋ ਦੇਖੋ ਕਿਵੇਂ ਸੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ, ਲੋਕ ਏਕਤਾ ਜਿੰਦਾਬਾਦ ਪੈ ਜਾਓ, ਜਿੰਦਾਬਾਦ।
ਜਿੰਦਾਬਾਦ।
ਲੋਕ ਏਕਤਾ ਪੈ ਜਾਓ,
ਜਿੰਦਾਬਾਦ ਜਿੰਦਾਬਾਦ। ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਾਡਾ ਵੀ ਘਿਰਾਓ ਕਰੋ। ਦੇਖੋ ਪਿੰਡਾਂ ਦੇ ਪਿੰਡ ਪਿੰਡਾਂ ਦੇ ਪਿੰਡ ਆ ਜਾਣਗੇ ਜੀ ਉਰੇ।
ਕਿਹਦੀ ਹੈ ਜੀ ਇਹ? ਤੁਹਾਡੀ ਹੈ? ਜ਼ਮੀਨ ਕਿਹਨਾਂ ਦੀ ਹੈ? ਲੈ ਆਓ ਪਿੰਡਾਂ ਦੇ ਪਿੰਡ, ਕੋਈ ਗੱਲ ਨਹੀਂ।
ਦੇਖੋ ਜੀ, ਪਤਾ ਕੀ ਹੈ, ਤੁਹਾਡਾ ਸਤਿਕਾਰ ਕਰਦੇ ਐਸਐਚਓ ਸਾਹਿਬ, ਤੁਹਾਡਾ ਬਹੁਤ ਸਤਿਕਾਰ ਹੈ। ਸਾਡੇ ਸਾਰੇ ਮਸਲੇ ਨੂੰ ਫਿਰ ਹੁਣ ਕਰੀਏ ਕੀ? ਸਾਡਾ ਬੰਦਾ
ਰਸਤਾ ਕਲੀਅਰ ਕਰ ਦਿਓ, ਨਹੀਂ ਤਾਂ ਮੈਂ ਬੁਲਾਉਣ ਲੱਗਾ।
ਸਾਡਾ ਬੰਦਾ ਕਿਉਂ ਅਰੈਸਟ?
ਮੈਂ ਫੋਰਸਾਂ ਬੁਲਾਉਂਗਾ, ਨਹੀਂ ਤਾਂ ਦੱਸ ਦਿਓ।
ਪੁਲਿਸ ਬੁਲਾ ਜੀ, ਕੁੱਟੋ ਮਾਰੋ, ਤੁਹਾਡੇ ਕੋਲ ਕਾਨੂੰਨ ਹੈ, ਤੁਹਾਡੇ ਕੋਲ ਤਾਕਤ ਹੈ। ਵੀਰ ਜੀ, ਇੱਕ ਮਿੰਟ ਗੱਲ ਸੁਣੋ ਬਾਈ, ਸਾਡੇ ਸਰਕਾਰ ਜੋ ਪਿੱਛੋਂ ਨਾ ਬਹਿ ਜਾਓ, ਸਾਰੇ ਬਹਿ ਜਾਓ ਯਾਰ, ਮਾਰ ਦੇਣਗੇ ਗੋਲੀਆਂ ਨਾਲ, ਪਾਵਰ ਹੈ ਇਹਨਾਂ ਕੋਲੇ, ਹੋਰ ਕੀ ਹੈ, ਅਰੈਸਟ ਕਰ ਲੈਣਗੇ, ਬਹੁਤ ਪਾਵਰ ਹੈ ਕਾਨੂੰਨ ਦੀ। ਫਿਰ ਹੋਰ ਕਰੀਏ ਕੀ ਜੀ?
ਬ੍ਰਦਰ ਖੜਾ ਹੋ ਗੱਡੀ ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਸਰਕਾਰੀ ਗੱਡੀ ਰੋਕਣ ਦਾ ਤੁਹਾਡਾ ਕੋਈ ਉਹ ਨਹੀਂ ਹੈਗਾ।
ਸਾਡੇ ਸੀਰੀ ਨੂੰ ਲੈ ਗਏ ਸੀ ਚੱਕ ਕੇ।
ਨਹੀਂ।
ਉਹ ਦੇਖੋ ਜੀ, ਵਿਚਾਰਾ ਲੰਗੜਾ ਬੰਦਾ, ਉਹ ਤੁਰਿਆ ਨਹੀਂ ਜਾਂਦਾ ਜੀ, ਵਿੱਚੋਂ ਕੱਢਿਆ।
ਤੁਸੀਂ ਅੱਗ ਕਿਉਂ ਲਾਈ ਹੈ? ਅੱਗ ਕਿਉਂ ਲਾਈ, ਇਹਦਾ ਜਵਾਬ ਦਿਓ।
ਇੱਕ ਮਿੰਟ ਬ੍ਰਦਰ, ਖੜਾ ਹੋ ਜਾ। ਨਹੀਂ, ਸਰਕਾਰੀ ਗੱਡੀ ਰੋਕਣ ਦਾ ਤੁਹਾਡਾ ਕੋਈ ਉਹ ਨਹੀਂ ਹੈਗਾ।
ਮੇਰੇ ਸਰਕਾਰ ਜੋ
ਸਤਿਕਾਰ ਨਹੀਂ, ਸਤਿਕਾਰਯੋਗ ਹੋ ਨਾ, ਮੈਂ ਵੀ ਇਹੀ ਕਹਿਣੀ ਆ ਵੀ ਭਰਾ ਬ੍ਰਦਰ ਸਤਿਕਾਰਯੋਗ ਹੋ, ਨਹੀਂ, ਗੱਡੀ ਨਹੀਂ ਰੋਕਣਾ।
ਭੈਣ ਜੀ, ਸਾਡੇ ਨੌਕਰ ਨੂੰ ਲੈ ਗਏ ਸੀ, ਅਸੀਂ ਕੀ ਕਰਾਂਗੇ? ਗਰੀਬ ਬੰਦਾ ਉਹ ਲੱਤਾਂ ਤੋਂ ਤੋਂ ਤੁਰਿਆ ਨਹੀਂ ਜਾਂਦਾ ਜੀ।
ਬ੍ਰਦਰ ਖੜਾ ਹੋ ਜਾ, ਰਸਤਾ ਨਹੀਂ
ਤੁਸੀਂ ਸਾਡੇ ਸਤਿਕਾਰਯੋਗ ਹੋ।
ਪੁਲਿਸ ਵਾਲੇ ਨੇ ਮਾਰਿਆ। ਰਹਿਣ ਦੇ, ਚੱਕੀ ਨਾ, ਚੱਕੀ ਨਾ।
ਗੱਡੀ ਰੋਕਣ
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ,
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਾਈ ਜੀ, ਬਾਈ ਜੀ, ਗੱਲ ਸੁਣੋ, ਮੇਰੀ ਗੱਲ ਸੁਣੋ, ਬੈਠ ਕੇ ਗੱਲ ਕਰ ਰਹੇ ਬਾਈ ਜੀ, ਸਤਿਕਾਰਯੋਗ।
ਇੱਕ ਮਿੰਟ।
ਬਾਈ ਜੀ, ਤੁਸੀਂ ਸਾਨੂੰ ਕਰ ਲੈਣ ਦਿਓ, ਸਾਡੇ ਉੱਪਰੋਂ ਫਿਰ ਬਹੁਤ ਸ਼ਿਕੰਜਾ ਕੱਸਿਆ ਜਾਊ।
ਮੈਂ ਦੇਖੋ।
ਕਰੀਏ ਕੀ ਜੀ, ਸਾਡੀ ਮਜਬੂਰੀ ਹੈ ਜੀ, ਸਾਡੇ ਸਤਿਕਾਰਯੋਗ।
ਨਹੀਂ, ਕੋਈ ਗੱਲ ਨਹੀਂ। ਦੇਖੋ ਨਹੀਂ, ਉਹ ਤਾਂ ਚਲੋ ਰਸਤਾ ਨਹੀਂ।
ਆ ਮੋਟਰਸਾਈਕਲ ਖੜਾ ਕਰ ਦੇ ਇੱਕ ਜਣਾ, ਮੋਟਰਸਾਈਕਲ ਖੜਾ ਕਰ।
ਸਰਕਾਰੀ ਗੱਡੀ ਦੇ ਅੱਗੇ, ਸਰਕਾਰੀ ਗੱਡੀ ਦੇ ਅੱਗੇ ਬੈਠਣਾ, ਸਰਕਾਰੀ ਡਿਊਟੀ ਤੇ ਪਾਉਣ ਦਾ ਕੋਈ ਮਤਲਬ ਨਹੀਂ ਵੀਰੇ।
ਮੈਂ ਕਹਿੰਦਾ ਜੀ ਬਹੁਤ ਸਾਡੇ ਸਤਿਕਾਰਯੋਗ ਹੈ।
ਸਤਿਕਾਰਯੋਗ ਕਹਿ ਰਹੇ ਹੋ, ਫਿਰ ਪਲੀਜ਼ ਸਾਈਡ ਤੇ ਖੜੇ ਹੋ।
ਕੀ ਕਰੀਏ ਜੀ ਹੁਣ?
ਮੈਂ ਕਿਹਾ ਸਰਕਾਰੀ ਸਰਕਾਰੀ ਗੱਡੀ ਰੋਕਣ ਦਾ ਕੋਈ ਅਧਿਕਾਰ ਨਹੀਂ।
ਸਾਡੇ ਕੋਲ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਹਾਂ ਜੀ ਹਾਂ, ਹੋ ਜਾਣਾ ਜੀ, ਹੋ ਜਾਣਾ। ਬੈਠੇ ਰਹੋ, ਬੈਠੇ ਰਹੋ ਆਰਾਮ ਨਾਲ।
ਆਰਾਮ ਨਾਲ ਖੜੇ ਵੀਰੇ, ਖੜੇ ਖੜੇ। ਸਰਕਾਰੀ ਗੱਡੀ ਰੋਕਣ ਦਾ, ਗੱਡੀ ਲੱਗਣ ਦਾ ਨਹੀਂ ਨਹੀਂ ਇਹ ਚੀਜ਼ ਗਲਤ ਹੈ।
ਕੀ ਕਿ ਸਾਡਾ ਬੰਦਾ ਅਰੈਸਟ ਕਰ
ਰਸਤਾ ਕਲੀਅਰ ਕਰ ਦਿਓ, ਨਹੀਂ ਤਾਂ ਮੈਂ ਬੁਲਾਉਣ ਲੱਗਾ ਫੋਰਸਾਂ।
ਸਾਡਾ ਬੰਦਾ ਕਿਉਂ ਅਰੈਸਟ ਕਰਦੇ ਹੋ?
ਮੈਂ ਫੋਰਸਾਂ ਬੁਲਾਉਂਗਾ, ਨਹੀਂ ਤਾਂ ਦੱਸ ਦਿਓ।
ਪੁਲਿਸ ਬੁਲਾਓ ਜੀ, ਕੁੱਟੋ ਮਾਰੋ, ਤੁਹਾਡੇ ਕੋਲ ਕਾਨੂੰਨ ਹੈ ਜੀ, ਤੁਹਾਡੇ ਕੋਲ ਤਾਕਤ ਹੈ। ਵੀਰ ਜੀ, ਇੱਕ ਮਿੰਟ ਗੱਲ ਸੁਣੋ ਬਾਈ, ਸਾਡੇ ਸਰਕਾਰ ਜੋ ਪਿੱਛੋਂ ਨਾ ਬਹਿ ਜਾਓ, ਸਾਰੇ ਬਹਿ ਜਾਓ ਯਾਰ।
ਖੜਾ ਹੋ ਜਾ ਬ੍ਰਦਰ, ਖੜਾ ਹੋ
ਮਾਰ ਦੇਣਗੇ ਗੋਲੀਆਂ ਨਾਲ, ਪਾਵਰ ਹੈ ਇਹਨਾਂ ਕੋਲੇ, ਹੋਰ ਕੀ ਹੈ, ਅਰੈਸਟ ਕਰ ਲੈਣਗੇ, ਬਹੁਤ ਪਾਵਰ ਹੈ ਕਾਨੂੰਨ ਦੀ।
ਗੋਲੀਆਂ ਮਾਰ ਦੇਣਗੇ ਤੁਹਾਨੂੰ।
ਬ੍ਰਦਰ, ਖੜਾ ਹੋ ਬ੍ਰਦਰ, ਖੜਾ ਹੋ।
ਫਿਰ ਹੋਰ ਕਰੀਏ ਕੀ ਜੀ ਤੁਸੀਂ?
ਗੱਡੀ ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਭੈਣ ਜੀ ਸਤਿਕਾਰਯੋਗ ਬਹੁਤ।
ਸਰਕਾਰੀ ਗੱਡੀ ਰੋਕਣ ਦਾ ਤੁਹਾਡਾ ਕੋਈ ਉਹ ਨਹੀਂ ਹੈਗਾ।
ਭੈਣ ਜੀ, ਸਾਡੇ ਸੀਰੀ ਨੂੰ ਲੈ ਗਏ ਸੀ ਚੱਕ ਕੇ।
ਨਹੀਂ, ਕੋਈ ਨਹੀਂ ਚੱਕਦਾ।
ਉਹ ਦੇਖੋ ਜੀ, ਵਿਚਾਰਾ ਲਾਂਗੜਾ ਬੰਦਾ, ਉਹ ਤੁਰਿਆ ਨਹੀਂ ਜਾਂਦਾ ਜੀ, ਵਿੱਚੋਂ ਕੱਢਿਆ
ਨਹੀਂ,
ਤੁਸੀਂ ਅੱਗ ਕਿਉਂ ਲਾਈ ਆ?
ਸਾਡੇ ਸਰਕਾਰ ਕਰੀਏ
ਅੱਗ ਕਿਉਂ ਲਾਈ, ਇਹਦਾ ਜਵਾਬ ਦਿਓ।
ਇੱਕ ਮਿੰਟ ਬ੍ਰਦਰ, ਖੜਾ ਹੋ ਜਾ।
ਪੰਦਰਾਂ ਦਿਨ।
ਨਹੀਂ, ਸਰਕਾਰੀ ਗੱਡੀ ਰੋਕਣ ਦਾ ਤੁਹਾਡਾ ਕੋਈ ਉਹ ਨਹੀਂ ਹੈਗਾ।
ਭੈਣ ਜੀ, ਮੇਰੇ ਸਤਿਕਾਰਯੋਗ ਬਹੁਤ ਸਾਡੀ ਸਾਰੀ ਗੱਲ ਤੁਸੀਂ ਸੁਣਦੇ ਹੋ ਜਦੋਂ ਥਾਣੇ ਜਾਂਦੇ ਹੋ।
ਸਤਿਕਾਰ ਨਹੀਂ, ਸਤਿਕਾਰਯੋਗ ਹੋ ਨਾ, ਮੈਂ ਵੀ ਇਹੀ ਕਹਿਣੀ ਆ ਵੀ ਭਰਾ ਬ੍ਰਦਰ, ਸਤਿਕਾਰਯੋਗ ਹੋ, ਰਸਤਾ ਨਹੀਂ, ਗੱਡੀ ਨਹੀਂ ਰੋਕਣੀ।
ਭੈਣ ਜੀ, ਸਾਡੇ ਡਾਕਟਰ ਨੂੰ ਲੈ ਗਏ ਸੀ, ਅਸੀਂ ਕੀ ਕਰਾਂਗੇ?
ਬ੍ਰਦਰ, ਖੜਾ ਹੋ।
ਗਰੀਬ ਬੰਦਾ, ਉਹ ਲੱਤਾਂ ਤੋਂ ਤੋਂ ਤੁਰਿਆ ਨਹੀਂ ਜਾਂਦਾ ਜੀ।
ਬ੍ਰਦਰ, ਖੜਾ ਹੋ ਜਾ, ਰਸਤਾ ਨਹੀਂ ਰੋਕਣਾ।
ਤੁਸੀਂ ਸਾਡੇ ਸਤਿਕਾਰਯੋਗ ਹੋ।
ਪੁਲਿਸ ਵਾਲੇ ਨੇ ਮਾਰਿਆ।
ਸਰਕਾਰੀ ਗੱਡੀ ਰੋਕਣ ਦਾ,
ਰਹਿਣ ਦੇ, ਚੱਕੀ ਨਾ, ਚੱਕੀ ਨਾ।
ਗੱਡੀ ਰੋਕਣ ਦਾ ਤੁਹਾਡਾ ਕੋਈ
ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੀਰੇ, ਖੜਾ ਹੋ, ਖੜੇ ਹੋ।
ਜਿੰਦਾਬਾਦ। ਬਾਈ ਜੀ, ਬਾਈ ਜੀ, ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ, ਬੈਠ ਕੇ ਗੱਲ ਕਰ ਰਹੇ ਬਾਈ ਜੀ, ਸਤਿਕਾਰਯੋਗ ਬਾਈ ਜੀ, ਤੁਸੀਂ ਸਾਨੂੰ ਕਰ ਲੈਣ ਦਿਓ, ਸਾਡੇ ਉੱਪਰੋਂ ਫਿਰ ਬਹੁਤ ਸ਼ਿਕੰਜਾ ਕੱਸਿਆ ਜਾਊ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਇਹਨਾਂ ਨੂੰ ਖੜਾ ਮੈਂ ਦੇਖੋ, ਨਹੀਂ, ਕੋਈ ਗੱਲ ਨਹੀਂ।
ਕਰੀਏ ਕੀ ਜੀ, ਸਾਡੀ ਮਜਬੂਰੀ ਹੈ ਜੀ, ਸਾਡੇ ਸਤਿਕਾਰਯੋਗ।
ਦੇਖੋ
ਆ ਮੋਟਰਸਾਈਕਲ ਖੜਾ ਕਰ ਦੇ ਇੱਕ ਜਣਾ, ਮੋਟਰਸਾਈਕਲ ਖੜਾ ਕਰ।
ਰਸਤਾ ਨਹੀਂ। ਸਰਕਾਰੀ ਗੱਡੀ ਦੇ ਅੱਗੇ, ਸਰਕਾਰੀ ਗੱਡੀ ਦੇ ਅੱਗੇ ਬੈਠਣਾ, ਸਰਕਾਰੀ ਡਿਊਟੀ ਤੇ ਪਾਉਣ ਦਾ ਕੋਈ ਮਤਲਬ ਨਹੀਂ ਵੀਰੇ।
ਮੈਂ ਕਹਿੰਦਾ ਜੀ ਬਹੁਤ ਸਾਡੇ ਸਤਿਕਾਰਯੋਗ ਹੈ।
ਸਤਿਕਾਰਯੋਗ ਕਹਿ ਰਹੇ ਹੋ, ਫਿਰ ਪਲੀਜ਼ ਸਾਈਡ ਤੇ ਖੜੇ ਹੋ। ਮੈਂ ਕਿਹਾ ਸਰਕਾਰੀ ਸਰਕਾਰੀ ਗੱਡੀ ਰੋਕਣ ਦਾ ਕੋਈ ਅਧਿਕਾਰ ਨਹੀਂ।
ਸਾਡੇ ਕੋਲ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਹਾਂ ਜੀ ਹਾਂ, ਹੋ ਜਾਣਾ ਜੀ, ਹੋ ਜਾਣਾ।
ਆਰਾਮ ਨਾਲ ਵੀਰੇ, ਖੜੇ ਖੜੇ।
ਬੈਠੇ ਰਹੋ, ਬੈਠੇ ਰਹੋ ਆਰਾਮ ਨਾਲ।
ਸਰਕਾਰੀ ਗੱਡੀ ਰੋਕਣ ਦਾ, ਗੱਡੀ ਲੱਗਣ ਦਾ ਨਹੀਂ ਨਹੀਂ ਇਹ ਚੀਜ਼ ਗਲਤ ਹੈ।